ਹੋਰ ਕਿਸਾਨ ਵੀਰੋ, ਕੀ ਹਾਲ ਚਾਲ? ਅੱਜ ਤੁਹਾਡੇ ਲਈ ਮੈਂ ਇੱਕ ਖੇਤੀ ਨਾਲ ਰਿਲੇਟਡ ਇੱਕ ਜਿੰਦਰਾ ਲੈ ਕੇ ਆਇਆ, ਵੱਟਾਂ ਲਿਪਣ ਵਾਲਾ ਜਿੰਦਰਾ। ਇਹ ਬਹੁਤ ਹੀ ਵਧੀਆ ਚੀਜ਼ ਆ ਤੇ ਇਹ ਆਪਣਾ ਪਿੰਡ, ਮੇਰਾ ਪਿੰਡ Ahli ਕਲਾਂ ਤੇ ਸੁਲਤਾਨਪੁਰ ਲੋਧੀ ਸਾਨੂੰ ਸ਼ਹਿਰ ਆ। ਇਹ ਜਿੰਦਰਾ ਆਪਣੇ ਸੁਲਤਾਨਪੁਰ ਲੋਧੀ ਤੋਂ ਥਿੰਦ ਮਸ਼ੀਨਰੀ ਵਾਲੇ ਆਪਣੇ ਜੋਗਾ ਵੀਰ ਤੇ ਰਣਜੀਤ ਸਿੰਘ ਵੀਰ, ਉਹਨਾਂ ਦੀ ਸ਼ਾਪ ਆ ਥਿੰਦ ਮਸ਼ੀਨਰੀ ਸਟੋਰ, ਉੱਥੋਂ ਇਹ ਪ੍ਰੋਵਾਈਡ ਵੀ ਹੋ ਜਾਂਦਾ ਵਾ। ਤੇ ਬਹੁਤ ਵਧੀਆ ਵੀਰ ਜੀ, ਜਿਹੜਾ ਬੰਦਿਆਂ ਕੋਲ ਚੀਕਣੀ ਮਿੱਟੀ ਦੇ ਵਾਹਣ ਆ ਨਾ, ਉਹ ਬੰਦਿਆਂ ਲਈ ਇਹ ਬਹੁਤ ਹੀ ਜ਼ਿਆਦਾ ਕਾਮਯਾਬ ਆ। ਹੁਣ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਉਣਾ, ਵੇਖੋ ਆ ਮੈਂ ਵੱਟ ਲਿੰਬੀ ਇਸੇ ਜਿੰਦਰੇ ਦੇ ਨਾਲ ਹੀ, ਤੇ ਕਿਤੇ ਕਹੀਆਂ ਨਾਲ ਲਾਉਣ ਦੀ ਲੋੜ ਨਹੀਂ ਆ। ਆਪਣੇ ਫਾਰਮ ਦੇ ਵਿੱਚ 10 ਬੰਦੇ ਰੱਖਦਾ ਵਾਂ, ਸਿਰਫ ਉਹ ਇਸ ਕਰਕੇ ਰੱਖਣੇ ਪੈਂਦੇ ਆ ਵੀ ਚਲੋ 100 ਨਿਗਰਾਨੀ ਵੀ ਹੁੰਦੀ ਆ, ਮਗਰ ਝੋਨੇ ਦਾ ਪਾਣੀ ਵੇਖਣਾ ਜਾਂ ਕਰਨਾ, ਮੋਟਰਾਂ ਦਾ ਕਰਨਾ, ਇਸ ਕਰਕੇ। ਹੁਣ ਮੈਂ ਸਪਰੇਅ ਵੀ ਸਾਰੀ ਟਰੈਕਟਰ ਨਾਲ ਕਰਦਾ, ਖਾਦ ਵੀ ਸਾਰੀ ਟਰੈਕਟਰ ਨਾਲ ਪਾਉਣਾ ਤੇ ਆਹ ਵੱਟਾਂ ਵਾਲਾ ਜਿੰਦਰਾ ਜਿਹੜਾ, ਇਹਦੇ ਨਾਲ ਸਾਰੀ ਪੈਲੀ ਆਪਦੀ ਦੀਆਂ ਵੱਟਾਂ ਵੀ ਲਿੰਬਦਾ। ਮੇਰੇ ਤੋਂ 2 ਸਾਲ ਹੋ ਗਏ ਇਹ ਜਿੰਦਰਾ ਚੱਲਣ ਡਿਆ ਤੇ ਇਹਦੇ ਨਾਲ ਹਿਸਾਬ ਲਾ ਲਓ ਮੈਂ ਕਿੰਨੀਆਂ ਵੱਟਾਂ ਲਿੰਬੀਆਂ ਵੀ ਇਹਦੇ ਬਲੇਡ ਇੱਕ ਵਾਰੀ ਘਸਾ ਕੇ ਦੂਜੀ ਵਾਰ ਬਲੇਡ ਐਰਕੀ ਮੰਗਾ ਲਏ ਆ ਤੇ ਸਮਾਨ ਇਹਦਾ ਸਾਰਾ ਮਿਲ ਜਾਂਦਾ ਵਾ। ਇਹ ਆਪਣਾ ਥਾਈਲੈਂਡ ਤੋਂ ਥਿੰਦ ਮਸ਼ੀਨਰੀ ਵਾਲੇ ਵੀਰ ਪ੍ਰੋਵਾਈਡ ਕਰਵਾਉਂਦੇ ਆ। ਯਾਰ ਚੀਜ਼ ਤੇ ਆ ਮਹਿੰਗੀ, ਪਰ ਜਿਹੜਾ ਬੰਦਾ 100 ਕਿੱਲੇ ਦੀ ਵਾਹੀ ਕਰਦਾ ਨਾ, 100 ਕਿੱਲੇ ਤੋਂ ਪਲੱਸ ਵਾਹੀ ਕਰਦਾ, ਉਹ ਬੰਦਾ ਯਾਰ ਰੇਟ ਨਾ ਵੇਖੋ। ਉਹ ਬੰਦਾ ਜਿੱਦਣ ਉਹਨੇ ਵੱਟਾਂ ਲਿੰਬਣੀਆਂ ਸ਼ੁਰੂ ਕਰ ਦਿੱਤੀਆਂ ਨਾ, ਉਹਨੂੰ ਇਹ ਪੈਸੇ ਲਾਏ ਉਦਣ ਹੀ ਚੇਤਾ ਭੁੱਲ ਜਾਣੇ ਆ, ਉਹਨੇ ਅਸੀਸਾਂ ਹੀ ਦੇਣੀਆਂ ਵੀਡੀਓ ਵੇਖ ਕੇ ਜਿਹਨੇ ਲੈ ਲਿਆ। ਤੇ ਮੇਰੇ ਵੀਰ, ਜਿਹੜਾ ਛੋਟੀ ਵਾਹੀ ਕਰਦਾ ਵਾ, ਜੇ ਆਪ ਵਾਹੀ ਕਰਦੇ ਤੁਸੀਂ, ਉਹਦੇ ਵਿੱਚ ਤੁਸੀਂ ਕੀ ਆ ਵੀ ਦੋ ਤਿੰਨ ਘਰ ਰਲ ਕੇ ਲੈ ਲਓ। ਇਹ ਏਡੀ ਵਧੀਆ ਚੀਜ਼ ਆ ਵੀ ਯਾਰ 15-20 ਮਿੰਟ ਸਾਰੇ ਕਿੱਲੇ ਨੂੰ ਲੱਗਦੇ ਆ ਆਪਣੇ ਵੱਟਾਂ ਲਿੰਬਣ ਨੂੰ। ਤੇ ਇਹਦੇ ਵਾਸਤੇ ਥੋੜ੍ਹੇ ਜਿਹੇ ਹੁਣ ਸੁਧਾਰ ਵੀ ਹੋ ਗਏ ਆ। ਨਵਾਂ ਜਿੰਦਰਾ ਹੁਣ ਮੈਂ ਇਹਨਾਂ ਨੂੰ, ਵੀਰ ਜੀ ਹੋਣਾਂ ਨੂੰ ਦੱਸਿਆ ਸੀ ਵੀ ਜਿਹੜੀਆਂ ਜਿਹੜੀਆਂ ਇਹਦੇ ਵਿੱਚ ਕਮੀਆਂ ਸੀ, ਪਿਛਲੇ ਸਾਲ ਅਸੀਂ ਚਲਾਇਆ ਸੀ। ਪੰਜਾਬ ਦੇ ਵਿੱਚ ਸਿਰਫ ਪਿਛਲੇ ਸਾਲ ਇੱਕੋ ਜਿੰਦਰਾ ਹੀ ਉਹ ਆਪਣੇ ਕੋਲ ਸੀ। ਇਹਦੇ ਵਿੱਚ ਜਿਹੜੀਆਂ ਛੋਟੀਆਂ ਛੋਟੀਆਂ ਕਮੀਆਂ ਸੀ, ਉਹ ਹੁਣ ਜਿੰਦਰੇ ਦੇ ਵਿੱਚ ਕਢਾ ਤੀਆਂ ਵਾ। ਇੱਕ ਤੇ ਇਹਦੇ ਜਿੰਦਰੇ ਦੇ ਇੱਥੇ ਆਪਾਂ ਤਵਾ ਲਵਾ ਤਾ ਵਾ ਸਾਈਡ ਤੇ, ਅੱਗੇ ਰੂਲਾ ਸੀ, ਇਹਦੇ ਨਾਲ ਜਿਹੜਾ ਟਰੈਕਟਰ ਸੀ ਐਨੂੰ ਖਿੱਚਦਾ ਸੀ। ਇੱਕ ਆਹ ਜਿਹੜਾ ਸੀ ਇੱਥੇ ਸਿੰਗਲ ਜੈਕ ਆਉਂਦਾ ਜਿਹੜਾ ਉਤਲੇ ਬੰਨੇ, ਇਹ ਜੈਕ ਇੱਥੇ ਆਪਾਂ ਦੋ ਜੈਕ ਕਰਾ ਤੇ ਆ ਵੀ ਜਿਹੜੀ ਵੱਟ ਵਾ ਉੱਚੀ ਨੀਵੀਂ ਜਿਹੜੀ ਆ ਉਹ ਪਿਛਲੇ ਜੈਕ ਨਾਲ ਹੋ ਜੇ ਤੇ ਇੱਕ ਤਾਰ ਪੱਧਰ ਤੁਰਿਆ ਜਾਵੇ। ਇਹਦੇ ਨਾਲ ਕੀ ਹੁੰਦਾ ਸੀ ਵੀ ਜਿਹੜੀ ਅੱਗੇ ਆਪਾਂ ਜਦੋਂ ਵੱਟ ਉੱਚੀ ਕਰਨੀ ਹੁੰਦੀ ਸੀ ਤੇ ਇਹਨੂੰ ਸਾਈਡ ਤੋਂ ਚੁੱਕਦੇ ਸੀ ਤੇ ਉਹ ਦੂਜਾ ਮਾਰਾ ਥੱਲਿਓਂ ਵੱਟ ਦੇ ਪੈਰ ਨਿਕਲ ਜਾਂਦੇ ਸੀ ਤੇ ਵੱਟ ਜਿਹੜੀ ਡਿੱਗ ਪੈਂਦੀ ਤੇ ਕੁਛ ਰੇਤਲੇ ਥਾਵਾਂ 'ਚ ਕਾਮਯਾਬ ਨਹੀਂ ਸੀ। ਤੇ ਨਾਲੇ ਇੱਕ ਇਹ 4x4 tractor ਦੇ ਨਾਲ ਹੀ ਚੱਲਦਾ ਇਹ। ਹੁਣ ਜਿਹੜੇ ਵਿੱਚ ਸਿਸਟਮ ਲਵਾ ਤੇ ਆ, ਉਹਦੇ ਨਾਲ ਆਪਾਂ ਸਿੰਪਲ ਟਰੈਕਟਰ ਦੇ ਨਾਲ ਵੀ ਇਹਨੂੰ ਚਲਾ ਸਕਦੇ ਆ। ਹੁਣ ਇਹ ਜਿੰਦਰੇ ਨੇ ਚੱਲਣਾ ਵਾ 1000 ਚੱਕਰ ਤੇ। ਤੁਸੀਂ ਹਿਸਾਬ ਲਾ ਲਓ ਵੀ 1000 ਚੱਕਰ ਤੇ ਟਰੈਕਟਰ ਕਿੰਨਾ ਕੁ ਡੀਜ਼ਲ ਖਾਊਗਾ। ਇਸ ਕਰਕੇ ਇਸ ਕਰਕੇ ਡੀਜ਼ਲ ਬਹੁਤ ਘੱਟ ਖਾਂਦਾ। ਰਾਣੇ, ਉਰੇ ਆ। ਡੀਜ਼ਲ ਬਹੁਤ ਘੱਟ ਕਰਦਾ। ਹੁਣ ਤੁਹਾਨੂੰ ਮੈਂ ਵੇਖੋ ਵੀ ਇਹਦਾ ਆਪਾਂ ਜ਼ਿਮੀਂਦਾਰਾਂ ਨੂੰ ਤੇ ਫਾਇਦਾ ਹੀ ਫਾਇਦਾ ਵਾ। ਤੇ ਆਹ ਵੇਖੋ, ਮੈਂ ਤੁਹਾਨੂੰ ਜਿਹੜੇ ਮੇਰੇ ਨਾਲ ਬੰਦੇ ਕੰਮ ਕਰਦੇ, ਮੈਂ اوہناں ਦਾ ਰਿਵਿਊ ਵੀ ਤੁਹਾਨੂੰ ਦਵਾਊਂਗਾ ਵੀ ਇਹ ਕਿੰਨੇ ਸੌਖੇ ਆ ਤੇ ਇਹਨਾਂ ਨੂੰ ਕਿੰਨੀ ਮੌਜ ਲੱਗੀ ਆ ਇਸ ਜਿੰਦਰੇ ਦੀ। ਤੇ ਇਹ ਆਪਾਂ ਕੋਈ ਇਹਨੂੰ ਸਿਖਾਇਆ ਨਹੀਂ ਆ, ਇਹ ਮੈਂ ਵੀ ਆਪਦੇ ਦਿਲੋਂ ਗਲ ਕਰਦਾ ਵਾਂ। ਰਾਣੇ, ਇਹ ਜਿੰਦਰੇ ਦੇ ਤੁਹਾਨੂੰ ਕਿੰਨੇ ਕੁ ਫਾਇਦੇ ਆ?
ਇਹ اپنی جیہڑی اپنی مشین اے؟
ہاں، ਜਿੰਦਰਾ ਵੱਟਾਂ ਪਾਉਣ ਵਾਲਾ ਕਿੰਨਾ ਕੁ ਫਾਇਦਾ ਇਹਦਾ?
ایہدا بہت فائدہ آپاں نوں۔
تہانوں کوئی
فائدہ ایداں، اوہدا آپاں نوں ساری وٹ نوں توڑ لاؤنی پینی آ مٹی۔ اینا آپاں نوں صرف کلی گٹھ کڈھنی پیندی آ۔ گٹھ کڈھو، صفائی کرو، باقی کتے دیکھن دی لوڑ نہیں آ۔ باقی ایہہ جندرا ہیگا اپنا، ایہہ ودھیا گھیرے گھیرے آؤندا۔ بس کلی گٹھ جیہڑی آ، اوہو ای آپاں ضرور۔
ایہدے نال ویکھو، ہن تسیں ایہدے کول سنیا، کلی گٹھ لمبنی، ایہدے نال اپنی ٹائم دی بچت وی بہت زیادہ آ۔ اس ਕਰਕੇ میں ویر آپدے ساریاں نوں آہنا واں وی یار، ਜ਼ਿਮੀਂਦਾਰਾ آپاں تاں ہی آپاں کامیاب کر سکدے آں جے آپاں تھوڑا تھوڑا آپدے ਜ਼ਿਮੀਂਦਾਰੇ ਦੇ ਵਿੱਚ ਮਸ਼ੀਨਰੀ ਨੂੰ ਐਡ ਕਰਦੇ ਰਵਾਂਗੇ، کیونکہ سماں جیہڑا وا ہن رفتار پھڑی جاندا وا، دیش ترقی کرن ڈیا وا۔ ایہدے نال جے آپاں تیزی نال ایہدے نال نال چلی جاواں گے تے آپاں نوں نا بہت بینیفٹ ہون گے، کیونکہ اپنے بچے وی ہن گانہہ واہی ووہی کرن توں نا گریز مندے آ۔ ہر اک بندہ آہندا وی یار کی مٹی چ مٹی ہونا۔ جے ہن آپاں مشینری، ہن AC cabin tractor آ گئے آ، مشینری اس طرح وٹاں لمبن والی مشینری آ جے، سپرے پمپ آ گئے، جس طرح کھاد پاؤن والیاں مشیناں آ گئیاں، تے فیر تسیں آپے حساب لاؤ وی آپاں نوں کنی کو کتے تنگی آؤگی۔ اس ਕਰਕੇ میں ویر ساریاں نوں آہنا رہندا وی ودھ توں ودھ مشینری جیہڑی آ کھیتی باڑی چ ایڈ کرو۔ اپنے سلطان پور تھند مشینری والے ویر آ، اوہناں کول جیہڑی وی تسیں مشینری آکھو گے نا، جیہڑی وی مشینری آکھو گے، اوہو ای مشینری اوہ آپاں نوں پرووائیڈ کروا کے دین گے، ہر اک طرح دا سند۔ تے اک اوہناں ویراں دی ایہہ وی چلو صفت وا وی اوہ ہر اک بندے نال ڈیل بہت ودھیا کردے آ، سروس جیہڑی آ اوہ ٹائم تے دے دیندے آ ہر اک۔ جے آپاں نوں کھتے چ کوئی خرابی آؤندی آ تے اوہناں نے گڈیاں رکھیاں وا، آپاں نوں کھتے دے وچ آن کے وی جیہڑی آ مشینری دی جیہڑی مینٹیننس آ اوہ کر کے دیندے آ۔ اس ਕਰਕੇ میں ایہہ نہیں آہندا وی اوہناں نے ویراں نے مینوں پروموشن دتی آ یا مینوں پروموٹ کردے آ۔ میرا اوہناں نوں دلوں بہت زیادہ پیار آ، کیونکہ میں جنے وی سادھن لیندا واں، اوہناں توں ہی لیندا واں۔ اک تے مینوں اوہناں دی بول چال بہت ودھیا لگدا، اک اوہناں نال پریم بہت زیادہ وا، اپنا بھرپی پریم آ۔ اک جیہڑا وی سادھن ہن آ میری مشین نا دل دے وچ سی یار وی بھا جی آپاں کتے نہ کتے لبھ کے جیہڑی مشین آ نا وٹاں لمبن والی لیاؤنی۔ اوہناں نے مینوں 15 دناں دے وچ اوہ رسپانس دے تا سی۔ اوہدے نال مینوں ਮਸ਼ੀਨ ਜਿਹੜੀ ਆ ਉਸੇ ਵੇਲੇ ਉਹਨਾਂ ਪ੍ਰੋਵਾਈਡ ਕਰਾਈ। ਮੈਨੂੰ ਤੇ ਆ ਬਹੁਤ ਸੁੱਖ। ਮੇਰੇ ਵੀਰ, ਅੱਖਾਂ ਮੀਟ ਕੇ ਮਸ਼ੀਨ ਲੈ ਲਓ, ਪੈਸੇ ਵੱਲ ਨਾ ਵੇਖੋ। ਜਿੱਦਣ ਤੁਸੀਂ ਇਹ ਪੈਸੇ ਲਾ ਕੇ ਮਸ਼ੀਨ ਨਾਲ ਵੱਟਾਂ ਲਿੰਬੀਆਂ, ਉਦਣ ਇਹਦੇ ਤੁਹਾਨੂੰ ਫਾਇਦੇ ਪਤਾ ਲੱਗ ਜਾਣੇ ਆ ਤੇ ਪੈਸੇ ਵੀ ਤੁਹਾਨੂੰ ਚੇਤਾ ਭੁੱਲ ਜਾਣਾ। ਚਲੋ ਬਾਕੀ ਪ੍ਰੇਮ ਹੀ ਆ। ਬਾਕੀ ਜਿਹੜਾ ਰੇਤਲੀ ਜ਼ਮੀਨ ਵਾਲਾ ਬੰਦਾ ਨਾ, ਉਹ ਆਪਦੀ ਡੈਮੋ ਕਰਕੇ ਫਿਰ ਲਵੇ, ਕਿਉਂਕਿ ਰੇਤਲੀ ਜ਼ਮੀਨ ਦੇ ਵਿੱਚ ਥੋੜ੍ਹਾ ਜਿਹਾ ਘੱਟ ਕਾਮਯਾਬ ਆ। ਮੈਂ ਨਹੀਂ ਆਂਹਦਾ, ਸ਼ਾਇਦ ਹੋ ਸਕਦਾ ਜਿਹੜੇ ਮੈਂ ਸੁਧਾਰ ਕਰਵਾਏ ਆ ਜਿੰਦਰੇ ਦੇ ਵਿੱਚ, ਉਹਦੇ ਨਾਲ ਥੋੜ੍ਹਾ ਜਿਹਾ ਰੇਤਲੀ ਜ਼ਮੀਨ ਦੇ ਵਿੱਚ ਕਾਮਯਾਬ ਹੋਊਗਾ, ਕਿਉਂਕਿ ਉਹਦੇ ਨਾਲ ਇਹਨੇ ਵੱਟ ਦੀ ਜਿਹੜੀ ਆ ਪੈਰ ਨਹੀਂ ਕੱਢਣੇ। ਤਾਂ ਕਰਕੇ ਆਹਨਾ ਵੀ ਉਹ ਜਿੰਦਰੇ ਦੀ ਥੋੜ੍ਹੀ ਡੈਮੋ ਲੈ ਲਿਓ। ਤੇ ਬਾਕੀ ਜਿਹੜੇ ਡਾਕਰ ਵਾਹਣ ਆ, ਉਹ ਮੇਰੇ ਵੀਰ ਅੱਖਾਂ ਮੀਟ ਕੇ ਇਹਨੂੰ ਖਰੀਦ ਲਓ ਤੇ ਬਚ ਜਾਓਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਧਰ ਵੇਖੋ ਤੁਸੀਂ, ਕਿੱਡੀ ਸੋਹਣੀ ਇਹ ਵੱਟ ਲਿੰਬਣ ਡਿਆ ਵਾ ਜਿੰਦਰਾ। ਇਹਦੀ ਬਹੁਤ ਮੌਜ ਆ। ਪਹਿਲੇ ਦੂਜੇ ਲੋ ਦੇ ਵਿੱਚ ਤੁਰਦਾ 1000 ਕੁ ਚੱਕਰ ਤੇ। ਇਹ ਤੁਹਾਨੂੰ ਵੀਡੀਓ ਤਾਂ ਨਾਲ ਤਾਂ ਹੀ ਪਾਈਆਂ ਵੀ ਤੁਸੀਂ ਇਹ ਬਲੌਗ ਦੇ ਵਿੱਚ ਵੇਖੋ ਵੀ ਕਿੱਡੀ ਸੋਹਣੀ ਵੱਟ ਵੀ ਲਿੰਬਦਾ ਵਾ, ਜਿੰਦਰਾ ਕਿੱਡਾ ਸੋਹਣਾ ਚੱਲਦਾ ਸਾਫ਼ ਐ। ਇੰਨੇ ਚੱਕਰਾਂ ਦੇ ਡੀਜ਼ਲ ਵੀ ਕਿਤੇ ਇਹਨੇ ਕਿੰਨਾ ਖਾਣਾ। ਇਸ ਕਰਕੇ ਇਹ ਵੀਡੀਓ ਨਾਲ ਨਾਲ ਤੁਹਾਨੂੰ ਇੱਕ ਦੋ ਦਿਖਾਵਾਂਗੇ।
ਗੱਲ ਜੀ ਭਾਜੀ, ਏਦਾਂ ਵੀ ਜਦੋਂ ਮਸ਼ੀਨ ਲਿਆਂਦੀ ਹੈ ਨਾ ਭਾਜੀ ਹੋਣਾਂ ਨੇ, ਤੇ ਮਜ਼ਦੂਰ ਅਸੀਂ ਮਜ਼ਦੂਰ ਹੀ ਆ, ਤੇ ਇਹਨੂੰ ਸੌਖਾ ਹੈਗਾ। ਜਿੱਥੇ 4 ਘੰਟੇ ਦਾ ਕੰਮ ਕਿੱਲੇ ਕਿੱਲੇ 'ਚ ਕਰਦੇ ਸੀ, ਉੱਥੇ ਅੱਧੇ ਘੰਟੇ 'ਚ ਹੋ ਜਾਂਦਾ ਜੀ। ਜਾਨ ਬਹੁਤ
ਜੇ ਤੁਸੀਂ ਇਦਾਂ ਦੀਆਂ ਵੀਡੀਓ ਵੇਖਣੀਆਂ ਮੇਰੇ ਵੀਰੇ, ਜਾਣਕਾਰੀ ਵਾਲੀਆਂ, ਕਿਸਾਨੀ ਵਾਲੀਆਂ, ਤੇ ਆਪਣਾ Sandhu Farm Ahli page ਆ YouTube ਤੇ, ਉਹਨੂੰ ਸਬਸਕ੍ਰਾਈਬ ਕਰੋ। ਫੇਸਬੁੱਕ ਤੇ ਵੀ ਹੈਗਾ ਵਾ ਰਣਜੋਤ ਸਿੰਘ ਸੰਧੂ ਦੇ ਨਾਂ ਤੇ, ਤੇ ਦੋਵੇਂ ਵੀਰ ਮੇਰੇ ਫੋਲੋ ਕਰੋ ਤੇ ਧੰਨਵਾਦ।